ਈਰਾਨ ਤੇ ਇਜ਼ਰਾਈਲ ਦੇ ਵਿਚਕਾਰ ਲਗਾਤਾਰ ਯੁੱਧ ਚੱਲ ਰਿਹਾ ਹੈ। ਦੱਸਦੀ ਕਿ ਕਈ ਖਤਰਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਕਈ ਲੋਕਾਂ ਦੀ ਮੌਤ ਹੋ ਗਈ ਹੈ। ਦੱਸਦੀ ਹੈ ਕਿ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਪਰ ਲਗਾਤਾਰ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ, ਡਰੋਨ ਹਮਲੇ ਜਿਹੜੇ ਕੀਤੇ ਜਾ ਰਹੇ ਨੇ, ਇੱਥੋਂ ਤੱਕ ਇਹ ਵੀ ਕਿਹਾ ਜਾ ਰਿਹਾ ਕਿ ਹਵਾਈ ਹਮਲੇ ਵੀ ਜਿਹੜੇ ਕੀਤੇ ਜਾ ਰਹੇ ਨੇ। ਤਾਂ ਹੁਣ ਦੱਸਦੀ ਕਿ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਹਰ ਕੋਈ ਰੱਬ ਦਾ ਨਾਮ ਲੈ ਰਿਹਾ। ਦਰਅਸਲ ਇਸ ਵੀਡੀਓ ਦੇ ਵਿੱਚ ਇੱਕ ਨਿਊਜ਼ ਐਂਕਰ ਜਿਹੜੀ ਹੈ ਲਾਈਵ ਟੈਲੀਕਾਸਟ ਕਰ ਰਹੀ ਹੁੰਦੀ ਹੈ, ਖਬਰਾਂ ਦੇ ਰਹੀ ਹੁੰਦੀ ਹੈ, ਤਾਂ ਅਚਾਨਕ ਜਿਹੜਾ ਸਟੂਡੀਓ ਦੇ ਉੱਪਰ ਇਜ਼ਰਾਈਲ ਦੇ ਵੱਲੋਂ ਦਾਗੀ ਇੱਕ ਮਿਜ਼ਾਈਲ ਡਿੱਗਦੀ ਹੈ, ਜਿਸ ਦੇ ਬਾਅਦ ਇੱਕ ਜ਼ੋਰਦਾਰ ਧਮਾਕਾ ਹੁੰਦਾ ਹੈ। ਹਾਲਾਂਕਿ ਇਸ ਸਟੂਡੀਓ ਤਾਂ ਜਿਹੜਾ ਤਹਿਸ ਨਹਿਸ ਹੋ ਜਾਂਦਾ ਹੈ, ਲੇਕਿਨ ਉਸ ਐਂਕਰ ਦੀ ਜਾਨ ਜਿਹੜੀ ਬਚ ਜਾਂਦੀ ਔਰ ਉੱਥੇ ਹੀ ਅੱਲਾਹੂ ਅਕਬਰ ਦੇ ਨਾਰੇ ਵੀ ਜਿਹੜੇ ਲੱਗਦੇ ਦਿਖਾਈ ਦੇ ਰਹੇ ਨੇ। ਲੋਕ ਰੱਬ ਦਾ ਨਾਮ ਲੈਣ ਲੱਗ ਜਾਂਦੇ ਨੇ ਜਦੋਂ ਅਜਿਹਾ ਹਾਦਸਾ ਹੁੰਦਾ ਹੈ। ਤਾਂ ਇਹ ਵੀਡੀਓ ਤੁਸੀਂ ਵੀ ਦੇਖੋ ਤੇ ਦੇਖ ਕਿਸ ਤਰ੍ਹਾਂ ਜਿਹੜਾ ਇੱਕ ਵੱਡਾ ਹਵਾਈ ਹਮਲਾ ਹੋਇਆ ਹੈ, ਜਿੱਥੇ ਕਿ ਇਜ਼ਰਾਈਲ ਦੇ ਵੱਲੋਂ ਲਗਾਤਾਰ ਈਰਾਨ ਦੇ ਉੱਪਰ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ।